ਵੀਰ ਸਿੰਘ ਬਾਦਲ ਜਿੰਦਾਬਾਦ, ਰਾਜਵਿੰਦਰ ਸਿੰਘ ਧਰਮਕੋਟ ਜਿੰਦਾਬਾਦ।
ਅੱਜ ਲੋਕ ਸਭਾ ਹਲਕਾ ਫਰੀਦਕੋਟ ਦੇ ਕੈਂਡੀਡੇਟ ਰਾਜਵਿੰਦਰ ਸਿੰਘ ਧਰਮਕੋਟ ਦੇ ਨਾਲ ਮੈਂ ਵਿਧਾਨ ਸਭਾ ਹਲਕਾ ਮੋਗੇ ਤੋਂ ਇੰਚਾਰਜ ਸੰਨੀ ਗਿੱਲ ਤੇ ਮੇਰੇ ਨਾਲ ਮੇਰੇ ਸਾਥੀ ਟੀਮ ਮੈਂਬਰ ਸਾਹਿਬ ਜਸਵੀਰ ਸਿੰਘ ਖਾਲਸਾ, ਬਬਲੂ ਜੀ, ਆਪਣਾ ਅ, ਸਾਡੇ ਸਾਡੇ ਦੇਵਸ਼ੀਸ਼ ਜੀ ਪ੍ਰਧਾਨ ਜੀ ਤੇ ਬਾਈ ਜੀ ਹੋਣੀ ਪਰਮਪਾਲ ਜੀ, ਸਾਰੇ ਜਣੇ ਅਸੀਂ ਅੱਜ ਪਿੰਡ ਸਲੀਣਾ ਵਿਖੇ ਲੋਕ ਸਭਾ ਹਲਕਾ ਫਰੀਦਕੋਟ ਦੇ ਕੈਂਡੀਡੇਟ ਦੇ ਨਾਲ ਪਹੁੰਚੇ ਹਾਂ ਤੇ ਬਹੁਤ ਚੰਗਾ ਰਿਸਪੌਂਸ ਜਿਹੜਾ ਹੈ ਪਿੰਡ ਸਲੀਣੇ ਦੇ ਲੋਕਾਂ ਵੱਲੋਂ ਮਿਲਿਆ। ਅੱਜ ਸਲੀਣੇ ਪਿੰਡ ਦਾ ਇਕੱਲੇ ਦਾ ਇਕੱਠ ਸੀ ਤੇ ਇੰਨਾ ਭਰਵਾਂ ਇਕੱਠ ਸੀ ਵੀ ਸਮਝ ਲਓ ਠਾਠਾਂ ਮਾਰਦਾ ਇਕੱਠ ਸੀ। ਸਾਡੇ ਇੱਥੇ ਕੁਲਦੀਪ ਸਿੰਘ ਜਿਹੜੇ ਆ, ਬਹੁਤ ਸਟਰੋਂਗ ਵਰਕਰ ਆ ਪਾਰਟੀ ਦੇ, ਜਿਹੜੇ ਐਸਸੀ ਵਰਗ ਨੂੰ ਬਿਲੋਂਗ ਕਰਦੇ ਆ ਤੇ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਹਮੇਸ਼ਾ ਤਤਪਰ ਰਹਿੰਦੇ ਆ। ਬਹੁਤ ਸੋਹਣੀ ਮਿਹਨਤ ਦੇ ਨਾਲ ਇਹਨਾਂ ਨੇ ਬਹੁਤ ਭਰਵਾਂ ਇਕੱਠ ਕੀਤਾ ਤੇ ਲੋਕ ਉਮੀਦ ਲਗਾਈ ਬੈਠੇ ਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਆ ਸਰਕਾਰ ਆਊਗੀ। ਅੱਜ ਲੋਕ ਸਭਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੈਂਡੀਡੇਟ ਰਾਜਵਿੰਦਰ ਸਿੰਘ ਨੂੰ ਭੇਜਾਂਗੇ ਤਾਂ ਸਾਡੇ ਪੰਜਾਬ ਦੇ ਜਿਹੜੇ ਭਖਦੇ ਮਸਲੇ ਆ, ਉਹ ਸਾਡੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਆ, ਉਹਦਾ ਕੈਂਡੀਡੇਟ ਜਿਹੜਾ ਐਮਪੀ ਬਣ ਕੇ ਰਾਜਵਿੰਦਰ ਸਿੰਘ ਜਾਊਗਾ, ਉਹ ਸਾਡੇ ਜਿਹੜੇ ਹਲਕੇ ਦੇ ਵਿਕਾਸ ਵਾਸਤੇ ਸਾਡੇ ਜਿਹੜੀਆਂ ਮੰਗਾਂ ਵਾ, ਉਹ ਜਾ ਕੇ ਉੱਥੇ ਸਾਡੇ ਜਿਹੜੇ ਭਖਦੇ ਮਸਲੇ ਆ, ਉਹ ਜਾ ਕੇ ਲੋਕ ਸਭਾ ਦੇ ਵਿੱਚ ਰੱਖੂ।
ਵੀਰ ਸਿੰਘ ਬਾਦਲ ਜਿੰਦਾਬਾਦ, ਰਾਜਵਿੰਦਰ ਸਿੰਘ ਧਰਮਕੋਟ ਜਿੰਦਾਬਾਦ।
ਅੱਜ ਲੋਕ ਸਭਾ ਹਲਕਾ ਫਰੀਦਕੋਟ ਦੇ ਕੈਂਡੀਡੇਟ ਰਾਜਵਿੰਦਰ ਸਿੰਘ ਧਰਮਕੋਟ ਦੇ ਨਾਲ ਮੈਂ ਵਿਧਾਨ ਸਭਾ ਹਲਕਾ ਮੋਗੇ ਤੋਂ ਇੰਚਾਰਜ ਸੰਨੀ ਗਿੱਲ ਤੇ ਮੇਰੇ ਨਾਲ ਮੇਰੇ ਸਾਥੀ ਟੀਮ ਮੈਂਬਰ ਸਾਹਿਬ ਜਸਵੀਰ ਸਿੰਘ ਖਾਲਸਾ, ਬਬਲੂ ਜੀ, ਆਪਣਾ ਅ, ਸਾਡੇ ਸਾਡੇ ਦੇਵਸ਼ੀਸ਼ ਜੀ ਪ੍ਰਧਾਨ ਜੀ ਤੇ ਬਾਈ ਜੀ ਹੋਣੀ ਪਰਮਪਾਲ ਜੀ, ਸਾਰੇ ਜਣੇ ਅਸੀਂ ਅੱਜ ਪਿੰਡ ਸਲੀਣਾ ਵਿਖੇ ਲੋਕ ਸਭਾ ਹਲਕਾ ਫਰੀਦਕੋਟ ਦੇ ਕੈਂਡੀਡੇਟ ਦੇ ਨਾਲ ਪਹੁੰਚੇ ਹਾਂ ਤੇ ਬਹੁਤ ਚੰਗਾ ਰਿਸਪੌਂਸ ਜਿਹੜਾ ਹੈ ਪਿੰਡ ਸਲੀਣੇ ਦੇ ਲੋਕਾਂ ਵੱਲੋਂ ਮਿਲਿਆ। ਅੱਜ ਸਲੀਣੇ ਪਿੰਡ ਦਾ ਇਕੱਲੇ ਦਾ ਇਕੱਠ ਸੀ ਤੇ ਇੰਨਾ ਭਰਵਾਂ ਇਕੱਠ ਸੀ ਵੀ ਸਮਝ ਲਓ ਠਾਠਾਂ ਮਾਰਦਾ ਇਕੱਠ ਸੀ। ਸਾਡੇ ਇੱਥੇ ਕੁਲਦੀਪ ਸਿੰਘ ਜਿਹੜੇ ਆ, ਬਹੁਤ ਸਟਰੋਂਗ ਵਰਕਰ ਆ ਪਾਰਟੀ ਦੇ, ਜਿਹੜੇ ਐਸਸੀ ਵਰਗ ਨੂੰ ਬਿਲੋਂਗ ਕਰਦੇ ਆ ਤੇ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਹਮੇਸ਼ਾ ਤਤਪਰ ਰਹਿੰਦੇ ਆ। ਬਹੁਤ ਸੋਹਣੀ ਮਿਹਨਤ ਦੇ ਨਾਲ ਇਹਨਾਂ ਨੇ ਬਹੁਤ ਭਰਵਾਂ ਇਕੱਠ ਕੀਤਾ ਤੇ ਲੋਕ ਉਮੀਦ ਲਗਾਈ ਬੈਠੇ ਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਆ ਸਰਕਾਰ ਆਊਗੀ। ਅੱਜ ਲੋਕ ਸਭਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੈਂਡੀਡੇਟ ਰਾਜਵਿੰਦਰ ਸਿੰਘ ਨੂੰ ਭੇਜਾਂਗੇ ਤਾਂ ਸਾਡੇ ਪੰਜਾਬ ਦੇ ਜਿਹੜੇ ਭਖਦੇ ਮਸਲੇ ਆ, ਉਹ ਸਾਡੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਆ, ਉਹਦਾ ਕੈਂਡੀਡੇਟ ਜਿਹੜਾ ਐਮਪੀ ਬਣ ਕੇ ਰਾਜਵਿੰਦਰ ਸਿੰਘ ਜਾਊਗਾ, ਉਹ ਸਾਡੇ ਜਿਹੜੇ ਹਲਕੇ ਦੇ ਵਿਕਾਸ ਵਾਸਤੇ ਸਾਡੇ ਜਿਹੜੀਆਂ ਮੰਗਾਂ ਵਾ, ਉਹ ਜਾ ਕੇ ਉੱਥੇ ਸਾਡੇ ਜਿਹੜੇ ਭਖਦੇ ਮਸਲੇ ਆ, ਉਹ ਜਾ ਕੇ ਲੋਕ ਸਭਾ ਦੇ ਵਿੱਚ ਰੱਖੂ।